ਕੀ ਹਾਲ ਚਾਲ ਨੇ ਦੋਸਤੋ ਸਾਰਿਆਂ ਦੇ? ਯਾਰ, ਡੈਂਪਰ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਇਹ 'ਤੇ ਕੋਈ ਤਰਪਾਲ ਤਰਪੂਲ ਗਾਲ ਲਿਆ ਕਰੋ। ਸਾਰੇ ਲੋਕਾਂ ਦੀਆਂ ਅੱਖਾਂ ਭਰਦੇ ਜਾਂਦੇ ਨੇ ਇਹ। ਫਿਰ ਅਗਲਾ ਕਹਿੰਦਾ ਡਰਾਈਵਰ ਵੀਰਾਂ ਨੂੰ ਮਾੜਾ ਚੰਗਾ ਬੋਲਦੇ ਨੇ। ਮਾੜੇ ਚੰਗੇ ਵਾਲੇ ਕੰਮ ਹੀ ਨੇ। ਦੇਖੋ ਤੁਸੀਂ ਕੀ ਹਾਲ ਹੋ ਰਿਹਾ ਹੈਗਾ, ਉੱਤੋਂ ਜਮੀ ਰੇਤਾ, ਖੱਸੀ ਰੇਤਾ ਭਰਿਆ ਹੋਇਆ ਹੈਗਾ ਡੈਂਪਰ 'ਚ, ਸਾਰਾ ਉੱਡਦਾ ਜਾਂਦਾ। ਚੱਲ ਗੱਡੀ ਵਾਲਾ ਤਾਂ ਫਿਰ ਵੀ ਬਚਤ ਰਹਿ ਜਾਂਦਾ, ਮੋਟਰਸਾਈਕਲ ਵਾਲੇ ਦਾ ਕੀ ਬਣੇ ਬਈ, ਇਹ ਤਾਂ ਦਿਸਣੇ ਨਹੀਂ ਦਿੰਦੇ ਕੁਛ ਮੂਹਰੇ। ਘੱਟੋ ਘੱਟ ਇਹ 'ਤੇ ਕੋਈ ਤਰਪਾਲ ਜਾਂ ਕੋਈ ਇਹਨਾਂ ਨੂੰ ਕੋਈ ਵੀ ਕੋਈ ਕੰਜਰ ਇਹਨਾਂ ਨੂੰ ਘੇਰ ਕੇ ਐਂ ਨਹੀਂ ਕਹਿੰਦਾ ਵੀ ਯਾਰ ਤੁਸੀਂ ਅੱਖਾਂ ਭਰਦੇ ਜਾਂਦੇ ਹੋ ਲੋਕਾਂ ਦੀਆਂ, ਵੀ ਕੀ ਗੱਲ ਹੈ ਇਹ, ਤੁਸੀਂ ਇਹ 'ਤੇ ਮਾੜੀ ਮੋਟੀ ਕੋਈ ਤਰਪਾਲ ਗਾਲ ਲਓ। ਪਤਾ ਨਹੀਂ, ਆਪਾਂ ਨੂੰ ਨਹੀਂ ਪਤਾ ਵੀ ਮਿੱਟੀ ਕਿੱਥੇ ਜਾਂਦੀ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ। ਗੱਲ ਤਾਂ ਐਂ ਕਰਦੇ ਵੀ ਕੋਈ ਕੰਮ ਕਰਨਾ ਤਾਂ ਐਂ ਤਾਂ ਦੇਖੋ ਵੀ ਇਹ ਚੀਜ਼ ਉੱਡਦੀ ਜਾਊਗੀ ਰਾਹ ਦੇ ਵਿੱਚ, ਜਮੀ ਰੇਤਾ ਖੱਸੀ, ਕੋਈ ਇਹ 'ਤੇ ਪਾਣੀ ਪੂਣੀ ਛਿੜਕਿਆ ਹੋਇਆ ਹੋਵੇ। ਇਹ ਸਾਰੇ ਮੋਟਰਸਾਈਕਲ ਵਾਲਿਆਂ ਨੂੰ ਤਾਂ ਜਮੀ ਨਹੀਂ ਦਿਸਣ ਦਿੰਦਾ। ਇੱਕ ਮਗਰ ਵਿਚਾਰੇ ਮੋਟਰਸਾਈਕਲ ਵਾਲੇ ਦੋ ਜਵਾਕ ਤੀ ਉਹਦੇ ਨਾਲ, ਤੇ ਨਾਲ ਘਰ ਵਾਲੀ ਤੀਗੀ, ਆਪ ਤੀਗਾ, ਚਾਰ ਜਣੇ ਮੋਟਰਸਾਈਕਲ 'ਤੇ ਤੀ ਵਿਚਾਰੇ, ਉਹਨਾਂ ਨੂੰ ਕੁਛ ਵੀ ਨਾ ਦਿਸੇ ਮੂਹਰੇ, ਜਮੀ ਧੂੰਆਂ ਧਾਰ ਏ ਕਰਤਾ। ਹੁਣ ਤੂੰ ਐਂ ਲਾ ਲੈ ਵੀ ਐਕਸੀਡੈਂਟ ਹੋਣ ਵਾਲੀ ਕੰਮ ਹੈ ਜੇ ਉਹਨਾਂ ਦੇ ਵਿਚਾਰਿਆਂ ਦੇ ਸੱਟ ਫੇਟ ਵੱਜਦੀ। ਇਹ ਤਾਂ ਕਰਕੇ ਆਪਾਂ ਨੇ ਵੀਡੀਓ ਬਣਾਈ ਹੈ ਵੀ ਟਰੱਕ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਬਾਈ ਬਣ ਕੇ ਇਹ 'ਤੇ ਕੋਈ ਤਰਪਾਲ ਤਰਪੂਲ ਪਾ ਕੇ ਲਿਜਾਇਆ ਕਰੋ, ਜਾਂ ਇਹ 'ਤੇ ਕੋਈ ਪਾਣੀ ਪੂਣੀ ਛਿੜਕਿਆ ਹੋਵੇ ਵੀ ਕਿਸੇ ਬੰਦੇ ਨੂੰ ਇਹ ਦਿੱਕਤ ਨਾ ਆਵੇ। ਜੇ ਕਿਸੇ ਬੰਦੇ ਨੂੰ ਦਿੱਕਤ ਨਹੀਂ ਆਊਗਾ, ਕੋਈ ਨਹੀਂ ਤੁਹਾਨੂੰ ਮਾੜਾ ਚੰਗਾ ਬੋਲਦਾ। ਸਾਨੂੰ ਕੀ ਆ, ਆਪਦਾ ਕੁਛ ਮਰਜ਼ੀ ਕਰੋ ਨਾ ਕਰੋ, ਸਰਕਾਰ ਦੇ ਕੰਮ ਨੇ। ਪਰ ਰੇਤੇ ਵਾਲਾ ਤਾਂ ਨਹੀਂ ਮਤਲਬ ਉਹ ਹੁੰਦਾ, ਰੇਤਾ ਤਾਂ ਤੁਸੀਂ ਘੱਟੋ ਘੱਟ ਤਰਪਾਲ ਹੀ ਪਾ ਲਓ ਉੱਤੇ। ਕਿਸੇ ਦੇ ਜਵਾਕ ਦੇ ਸੱਟ ਫੇਟ ਵੱਜੀ, ਕਿਸੇ ਦਾ ਐਕਸੀਡੈਂਟ ਹੋ ਗਿਆ, ਕੌਣ ਜ਼ਿੰਮੇਵਾਰ ਹੈ? ਬਾਕੀ ਭਜਾਈ ਵੀ ਐਂ ਜਾਂਦਾ ਜਿਵੇਂ ਅਗਲਾ ਕਹਿੰਦਾ ਕੋਈ ਸੋਨੇ ਦਾ ਭਰਿਆ ਹੋਇਆ ਹੁੰਦਾ, ਵੀ ਕਿਤੇ ਕੋਈ ਫੜੇ ਨਾ ਲਵੇ ਸਾਨੂੰ। ਪਿੰਡਾਂ ਦੇ ਵਿੱਚ ਦੀ ਟਰੱਕ ਜਾ ਰਿਹਾ ਹੈਗਾ, ਡੈਂਪਰ ਪੂਰਾ ਭਰਿਆ ਹੋਇਆ ਫੁੱਲ। ਉਹ ਦੇਖ ਲਓ ਤੁਸੀਂ, ਮਿੱਟੀ ਜਮਾਂ ਹੀ ਖੱਸੀ ਰੇਤਾ ਹੈਗਾ ਜਿਹੜਾ ਉੱਡਦਾ ਜਾਂਦਾ। ਸ਼ੇਅਰ ਕਰ ਦਿਓ।